ਅਸੀਂ ਉਹ ਚਾਰ ਭਾਗਾਂ 'ਚ ਵੰਡ ਕੇ ਰੁੱਤ ਦੇ ਹਿਸਾਬ ਨਾਲ ਉਹ ਫਸਲਾਂ ਨੂੰ ਸੈਟਿੰਗ ਕਰ ਲੈਂਦੇ।
ਜੀ।
ਜਿਵੇਂ ਹੁਣ ਮੈਂ ਤੁਹਾਨੂੰ ਉਦਾਹਰਨ ਤੌਰ ਤੇ ਦੱਸਦਾ ਵੀ ਅੱਗੇ ਸਾਡਾ ਆਲੂ ਦਾ ਸਾਈਜ਼ ਛੋਟਾ ਰਹਿ ਜਾਂਦਾ ਸੀ।
ਅੱਛਾ ਜੀ।
ਹੁਣ ਅਸੀਂ ਲਾਉਣੇ ਤਾਂ ਆਪਦੇ ਕੁ ਜੋਗਰਾ ਹੀ ਆਲੂ ਕੋਈ ਪੰਜ ਚਾਰ ਮਰਲੇ ਲਾ ਲਏ, ਤੇ ਉਹਦੇ 'ਚ ਅਸੀਂ ਪ੍ਰੋਸੀਜਰ ਬਦਲਤਾ।
ਜੀ। ਕੀ ਕਰ ਲਿਆ ਜੀ ਹੁਣ ਉਹਦੇ ਵਿੱਚ?
ਉਹਦੇ 'ਚ ਅਸੀਂ ਐਂ ਕਰ ਲਿਆ ਵੀ ਜਿਹੜੇ ਬੈੱਡ ਬਣਾ ਕੇ
ਹੂੰ।
ਦੋ ਤੋਂ ਢਾਈ ਫੁੱਟ ਚੌੜਾ ਬੈੱਡ ਬਣਾ ਲੈਣਾ।
ਜੀ।
ਉੱਤੋਂ ਢਾਈ ਫੁੱਟ ਚੌੜਾ ਰਹਿ ਜਾਂਦਾ, ਥੱਲੋਂ ਉਹ ਤਿੰਨ ਫੁੱਟ ਚੌੜਾ ਰਹਿ ਜਾਂਦਾ।
ਜੀ।
ਉਹਦੇ ਗਿੱਠਕ ਸਾਈਡਾਂ ਤੋਂ ਛੱਡ ਕੇ, ਉਧਰੋਂ ਵੀ ਗਿੱਠਕ ਛੱਡ ਕੇ ਖਾਲੀ ਤੋਂ ਅਸੀਂ ਆਲੂ ਫੁੱਟ ਫੁੱਟ ਤੇ ਲਾ ਦੇਣਾ। ਆਲੂ ਦੇ ਉੱਤੇ ਮਿੱਟੀ ਨਹੀਂ ਪਾਉਣੀ, ਜਿੱਡਾ ਆਲੂ ਦਾ ਸਾਈਜ਼ ਆ ਟੋਆ ਉਨਾ ਹੀ ਰੱਖਣਾ ਬਸ।
ਅੱਛਾ, ਠੀਕ ਹੈ ਜੀ।
ਉੱਤੋਂ ਆਲੂ ਉਹ ਬਰਾਬਰ ਆ ਜੇ ਮਿੱਟੀ ਦੇ।
ਠੀਕ ਹੈ ਜੀ।
ਉਸ ਹਿਸਾਬ ਨਾਲ ਵਿਚਾਲੇ ਉਹਦੇ ਛੋਲਿਆਂ ਦੇ ਓੜੇ ਲਾ ਦੇਣੇ।
ਠੀਕ ਹੈ ਜੀ।
ਛੋਲੇ ਫਲੀਦਾਰ ਫਸਲ ਆ ਗਈ, ਆਲੂ ਜੜ ਵਾਲੀ ਫਸਲ ਆ ਗਈ, ਤੇ ਜਿਹੜੀਆਂ ਖਾਲੀਆਂ ਉਹਨਾਂ 'ਚ ਅਸੀਂ ਗੋਭੀ ਦੇ ਬੂਟੇ ਡੇਢ ਡੇਢ ਫੁੱਟ ਤੇ ਤਕਰੀਬਨ ਦੋਨਾਂ ਸਾਈਡਾਂ ਤੇ ਹੀ ਲਾ ਦੇਣੇ।
ਜੀ। ਠੀਕ ਹੈ ਜੀ।
ਉਹ ਜਦੋਂ ਆਲੂ ਲਾ ਕੇ ਛੋਲੇ ਬੀਜ ਕੇ ਪਰਾਲੀ ਸੱਟ ਕੇ ਤੇ ਉਹਨੂੰ ਸਣੇ ਸਾਰਾ ਕੁਛ ਪੱਧਰਾ ਕਰ ਦੇਣਾ, ਇੰਨੀ ਮੋਟੀ ਪਰਾਲੀ ਪਾ ਦੇਣੀ।
ਹਾਂਜੀ।
ਗੋਭੀ ਲਾਉਣ ਵੇਲੇ ਪਨੀਰੀ ਲਾਉਣੀ ਆ ਤਾਂ ਉਹ ਪਰਾਲੀ ਦੇ ਉੱਥੇ ਉਹਨਾਂ ਕੁ ਸੰਨ ਕੀਤਾ ਤੇ ਉਹ ਖਾਲੀ ਚ ਐਂ ਲਾਤਾ।
ਜੀ।
ਖਾਲੀਆਂ 'ਚ ਪਾਣੀ ਲਾਉਣਾ ਤਾਂ ਪਾਣੀ ਨਹੀਂ ਚੜ੍ਹਨ ਦੇਣਾ।
ਹੂੰ।
ਇੱਕ ਤਾਂ ਆਲੂਆਂ ਦਾ ਸਾਈਜ਼ ਬਹੁਤ ਵੱਧ ਗਿਆ।
ਠੀਕ ਹੈ ਜੀ।
ਜਿਹੜਾ ਚਿੱਟਾ ਆਲੂ ਆ ਉਹ ਤਾਂ ਅਸੀਂ ਸੱਤ ਸੌ ਗ੍ਰਾਮ ਤੱਕ ਸਾਈਜ਼ ਲੈ ਗਏ।
ਅੱਛਾ।
ਜਿਹੜਾ ਲਾਲ ਆਲੂ ਆ ਉਹ ਤਕਰੀਬਨ ਸਾਢੇ ਤਿੰਨ ਸੌ ਗ੍ਰਾਮ, ਤਿੰਨ ਸੌ ਗ੍ਰਾਮ ਤੱਕ ਉਹਦਾ weight ਜਾ ਵੜਿਆ।
ਜੀ।
ਤੇ ਇੱਕ ਉਹਦਾ ਝਾੜ ਵੱਧ ਆਉਂਦਾ।
ਹੂੰ।
ਇਹੀ ਅਸੀਂ ਤਜਰਬਾ ਕੀਤਾ ਹੈ ਵੀ ਇੱਕ ਦੂਜੀ ਫਸਲ ਇੱਕ ਦੂਜੇ ਨਾਲ ਜੇ ਆਪਾਂ ਮਿਕਸ ਕਰਕੇ ਬੀਜਦੇ ਹਾਂ ਨਾ, ਤਾਂ ਦੋਵਾਂ ਚੀਜ਼ਾਂ ਦਾ ਹੀ ਝਾੜ ਵੱਧਦਾ।
ਹੂੰ। ਬਿਲਕੁਲ। ਤੀਜੀ ਫਸਲ ਗੋਭੀ ਨੇ ਤਾਂ ਹੋ ਹੀ ਜਾਣਾ ਮਤਲਬ ਉੱਥੇ। ਹਾਂਜੀ।
ਹਾਂ, ਨਹੀਂ ਅੱਗੇ ਗੋਭੀ ਵੀ ਘੱਟ ਹੁੰਦੀ ਸੀ, ਹੁਣ ਸਾਡੀ ਗੋਭੀ ਵੀ ਵੱਧ ਹੁੰਦੀ ਆ।
ਹੂੰ।
ਪੂਰੇ ਵੱਡੇ ਸਾਈਜ਼ ਦੇ ਫੁੱਲ ਬਣ ਜਾਂਦੇ ਆ, ਨਹੀਂ ਅੱਗੇ ਛੋਟੇ ਛੋਟੇ ਰਹਿ ਜਾਂਦੇ।
ਛੋਟੇ ਰਹਿ ਜਾਂਦੇ ਸੀ, ਹਾਂਜੀ।
ਆਲੂਆਂ ਦਾ ਵੀ ਸਾਈਜ਼ ਵੱਧ ਗਿਆ ਤੇ ਉਹਨੂੰ ਪਾਣੀ ਵੀ ਘੱਟ ਲਾਉਣਾ ਪੈਂਦਾ, ਗੋਡੀ ਚੋਕੀ ਵੀ ਨਹੀਂ ਕਰਨੀ ਪੈਂਦੀ ਜਦੋਂ ਆਪਾਂ ਪੂਰੀ ਮੋਟੀ ਪਰਾਲੀ ਨਾਲ ਢੱਕਤਾ।
ਹੂੰ।
ਸਿਰਫ ਉਹਦੇ 'ਚ ਥੋੜ੍ਹੀ ਜਿਹੀ ਸਮੱਸਿਆ ਇਹ ਆਉਂਦੀ ਆ ਵੀ ਕਈ ਵਾਰੀ ਚੂਹੇ ਖੁੱਡਾਂ ਕੱਢ ਕੇ ਤੇ ਚੂਹੇ ਉਹ ਖਾਲੀਆਂ ਨੂੰ ਬੰਦ ਕਰ ਦਿੰਦੇ ਆ।
ਹੂੰ। ਤੇ ਛੋਲੇ ਆ ਜਿਹੜਾ ਛੋਲੇ ਲਾਉਣੇ ਆ ਤੁਸੀਂ
ਉਹ ਛੋਲੇ ਵਿੱਚ ਦੀ ਪਰਾਲੀ ਦੇ ਤਾਂ ਨਿਕਲੇ ਹੁੰਦੇ।
ਨਿੱਕਰੇ ਆਉਂਦੇ, ਉਹ ਆਲੂਆਂ ਦੇ ਉੱਪਰ ਮਤਲਬ ਕੋਰੇ ਤੋਂ ਵੀ ਬਚਾਉਂਦੇ ਹੋਣਗੇ ਜੀ।
ਕੋਰੇ ਤੋਂ ਬਚਾਉਣ ਦੀ ਤਾਂ ਇਹ ਜਿਹੜਾ ਰੇਹ ਵਾਲਾ ਆਲੂ ਆ ਉਹ ਹੀ ਬਾਹਲਾ ਕੋਰਾ ਮਾਰ ਕਰਦਾ। ਇਹਨੂੰ ਜਦੋਂ ਆਪਾਂ ਕੋਈ ਚੀਜ਼ ਪਾਉਣਾ ਨਹੀਂ, ਕੁਦਰਤੀ ਆ ਬੂਟਾ, ਇਹ ਕੋਰੇ ਨੂੰ ਵੀ ਝੱਲਦਾ।
ਜੀ।
ਬਾਕੀ ਜੇ ਬਹੁਤਾ ਹੀ ਕੋਈ ਕਿਸੇ ਨੂੰ ਲੱਗਦਾ ਤਾਂ ਵਿਰਲੇ ਵਿਰਲੇ ਸਰ੍ਹੋਂ ਦੇ ਬੂਟੇ ਲਾ ਦੇ ਵਿੱਚ।
ਜੀ। ਵੀ ਮਤਲਬ ਉੱਚਾ ਛੇਜਾ ਬਣੇ ਉਹਨਾਂ ਦਾ ਜਾਣੀ।
ਤੇ ਹਾਂ, ਸਰ੍ਹੋਂ ਤਾਂ ਲੰਘ ਜਾਂਦੀ ਆ ਤੇ ਉਹ ਫਿਰ ਕੋਰੇ ਦੀ ਮਾਰ ਘੱਟ ਜਾਂਦੀ ਆ। ਜਾਂ ਸਾਈਡਾਂ ਤੇ ਜਿੱਥੇ ਆਲੂ ਲਾਉਣੇ ਆ ਉੱਥੇ ਸਰ੍ਹੋਂ ਐਂ ਗੇੜੇ ਲੋਟ ਲਾ ਦਿਓ ਤੇ ਉਹ ਫਿਰ ਜਿਹੜੀਆਂ ਜ਼ਿਆਦਾ ਠੰਡੀਆਂ ਹਵਾ ਉਹ ਮਾਰ ਨਹੀਂ ਕਰਨ ਦਿੰਦੀਆਂ, ਉਹ ਬਚ ਜਾਂਦੀ।
ਜੀ। ਜੀ।
ਆਲੂ ਲਾਉਣੇ ਆ ਉੱਥੇ ਸਰ੍ਹੋਂ ਐਂ ਗੇੜੇ ਲੋਟ ਲਾ ਦਿਓ ਤੇ ਉਹ ਫਿਰ ਜਿਹੜੀਆਂ ਜ਼ਿਆਦਾ ਠੰਡੀਆਂ ਹਵਾ ਉਹ ਮਾਰ ਨਹੀਂ ਕਰਨ ਦਿੰਦੀਆਂ, ਉਹ ਬਚ ਜਾਂਦੀ ਆ।
ਜੀ। ਹੂੰ।
ਇਹ ਇਸ ਤਰੀਕੇ ਨਾਲ ਅਸੀਂ ਮਤਲਬ ਕੁਦਰਤੀ ਢੰਗ ਨਾਲ ਹੀ ਉਹਨੂੰ ਰੋਕਥਾਮ ਕਰਦੇ ਹਾਂ, ਨਾ ਕਿ ਉਹਦੇ ਵਿੱਚ ਕੋਈ ਆਪ ਦਾ ਫੇਰ ਬਦਲ ਕਰਦੇ ਹਾਂ।
ਅੱਛਾ, ਤੁਸੀਂ ਦੋ।